ਸੁਣ ਰਹੇ ਹੈ, ਦੇਖ ਰਹੇ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਔਰ ਸਾਵਣ ਦੀਆਂ ਬਹੁਤ ਬਹੁਤ ਵਧਾਈਆਂ। ਸਾਉਣ ਦਾ ਮਹੀਨਾ ਜਦੋਂ ਆਂਦਾ ਹੈ ਤਾਂ ਔਰ ਜਿਹੜੀਆਂ ਸਾਡੀਆਂ ਮੁਟਿਆਰਾਂ, ਉਹਨਾਂ ਦੀਆਂ ਅੱਡੀਆਂ ਥੱਲੇ ਨਹੀਂ ਰਹਿੰਦੀਆਂ ਤੇ ਇਕੱਠੀਆਂ ਹੁੰਦੀਆਂ ਆਪਣੀਆਂ ਸਹੇਲੀਆਂ ਨਾਲ, ਆਪਣੀਆਂ ਸਾਥਣਾਂ ਨਾਲ, ਆਪਣੀਆਂ ਭਾਬੀਆਂ ਨਾਲ ਔਰ ਇਕੱਠੇ ਹੋ ਕੇ ਇੱਕੋ ਹੀ ਜਿਹੜਾ ਹੈ ਇੱਕ ਹੁਲਾਰਾ ਹੁੰਦਾ, ਪੀਂਘ ਦਾ ਹੁਲਾਰਾ, ਤੀਆਂ ਦਾ ਹੁਲਾਰਾ, ਜਿਹਦੇ ਵਿੱਚ ਉਹ ਸ਼ਗਨ ਮਨਾਉਂਦੀਆਂ ਔਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਬੋਲੀਆਂ ਦੇ ਮਾਧਿਅਮ ਰਾਹੀਂ ਆਪਣੇ ਜਿਹੜੇ ਦੁੱਖ ਸੁੱਖ ਹੈ ਉਹ ਸਾਂਝੇ ਕਰਕੇ ਔਰ ਆਪਣਾ ਜਿਹੜਾ ਹੈ ਟਾਈਮ ਬਹੁਤ ਅੱਛਾ ਟਪਾਉਂਦੀਆਂ ਸਾਉਣ ਦੇ ਵਿੱਚ। ਤਾਂ ਉਸੇ ਦਾ ਸਾਉਣ ਦਾ ਇੱਕ ਵਾਰ ਫੇਰ ਸੱਦਾ ਦਿੰਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਵੱਲੋਂ ਮੈਂ ਸਮਾਜ ਸੇਵਿਕਾ ਬੀਨੂ ਗੋਇਲ ਅੱਜ ਤੁਹਾਨੂੰ ਫੇਰ ਇੱਕ ਖੁਸ਼ਖਬਰੀ ਦੇ ਰਹੀ ਹਾਂ ਕਿ ਇਸ ਵਾਰ ਫੇਰ ਆਪਾਂ ਤੀਆਂ ਬਠਿੰਡੇ ਦੀਆਂ, ਮਾਣ ਬਠਿੰਡੇ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ। ਔਰ ਹਰ ਵਾਰ ਹੀ ਜਿਹੜਾ ਹੈ ਬਠਿੰਡੇ ਦੀਆਂ ਔਰਤਾਂ, ਮਹਿਲਾਵਾਂ, ਬੇਟੀਆਂ ਦਾ ਇਹਨੂੰ ਭਾਰੀ ਉਤਸ਼ਾਹ ਜਿਹੜਾ ਹੈ ਇਹਦੇ ਵਿੱਚ, ਇਹਦੇ ਲਈ ਹੁੰਦਾ ਹੈ। ਔਰ ਹੁਣ ਵੀ ਉਡੀਕ ਰਹੀਆਂ, ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਮੈਡਮ, ਕਿੰਨੀ ਤਰੀਕ ਨੂੰ ਤੀਆਂ ਔਰ ਕਿੱਥੇ ਹੋਣਗੀਆਂ। ਤਾਂ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾਂ ਕਿ ਇਸ ਵਾਰ ਤੀਆਂ ਬਠਿੰਡੇ ਦੀਆਂ, ਮਾਣ ਬਠਿੰਡੇ ਦਾ ਪ੍ਰੋਗਰਾਮ ਜੋ ਹੈ ਐਸਐਸਡੀ ਗਰਲ ਕਾਲਜ, ਜੋ ਕਿ ਬਠਿੰਡੇ ਦੀ ਆਨ ਹੈ, ਸ਼ਾਨ ਹੈ ਔਰ ਜਿਹੜੀਆਂ ਬੇਟੀਆਂ ਦਾ ਉੱਥੇ ਪਿਆਰ ਹੈ। ਈਵਨ ਮੈਂ ਵੀ ਐਸਐਸਡੀ ਗਰਲ ਕਾਲਜ ਵਿੱਚ ਹੀ ਪੜ੍ਹੀ ਹਾਂ ਔਰ ਮੇਰੇ ਨਾਲ ਬੈਠੀ ਹੈ ਪ੍ਰਿੰਸੀਪਲ ਨੀਰੂ ਮੈਮ ਐਸਐਸਡੀ ਗਰਲ ਕਾਲਜ ਤੋਂ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਮੈਨੇਜਮੈਂਟ ਔਰ ਪ੍ਰਿੰਸੀਪਲ ਦੋਨਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਐਸਐਸਡੀ ਗਰਲ ਕਾਲਜ ਦੇ ਗਰਾਊਂਡ ਦੇ ਵਿੱਚ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਹਾਂ। ਔਰ ਇਸ ਦੀ ਖਾਸ ਗੱਲ ਇਹ ਹੋਏਗੀ ਕਿ ਇਹਦੇ ਵਿੱਚ ਜਿਵੇਂ ਹਰ ਵਾਰੀ ਹੁੰਦਾ ਹੈ ਕਿ ਐਂਟਰੀ ਹੈ ਜਿਹੜੀ ਉਹ ਪਾਸ ਨਾਲ ਹੋਊਗੀ। ਉਹ ਸਿਰਫ ਇੱਕ ਹੁੰਦਾ ਹੈ ਕਿ ਜਿਹੜੀ ਕਪੈਸਿਟੀ ਹੈ ਜਿਹੜੀ ਤੁਹਾਡੀ ਜਗ੍ਹਾ ਦੀ ਹੈ, ਤੁਸੀਂ ਉਹਦੇ ਅਕੋਰਡਿੰਗ ਜਿਹੜੀ ਹੈ ਗੈਦਰਿੰਗ ਕਰ ਸਕੋ, ਇਸ ਲਈ ਇਹ ਸਿਸਟਮ ਉਹਦੇ ਲਈ ਹੁੰਦਾ ਹੈ। ਤਾਂ ਲੇਕਿਨ ਉਸ ਪਾਸ ਦੀ, ਉਸ ਐਂਟਰੀ ਪਾਸ ਦੀ ਮੈਂ ਚੈਨਲ ਰਾਹੀਂ ਫੇਰ ਦੱਸ ਰਹੀ ਹਾਂ, ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ, ਲੇਕਿਨ ਐਂਟਰੀ ਉਸ ਪਾਸ ਰਾਹੀਂ ਹੋਏਗੀ। ਔਰ ਜਿਹੜੇ ਇਹ ਪਾਸ ਹੈ ਜਾਂ ਇਸ ਪ੍ਰੋਗਰਾਮ ਵਿੱਚ ਭਾਗ ਲੈਣਾ ਹੈ, ਕਿਉਂਕਿ ਇਹਦੇ ਵਿੱਚ ਗਿੱਧਾ, ਟੱਪੇ, ਸਿੱਠਣੀਆਂ ਔਰ ਮਹਿੰਦੀ ਔਰ ਮਿਸ ਤੀਜ, ਮਿਸਿਸ ਤੀਜ, ਕਈ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਣਗੇ। ਤਾਂ ਉਹਦੇ ਵਿੱਚ ਚਾਹੇ ਭਾਗ ਲੈਣਾ ਹੈ, ਚਾਹੇ ਤੁਸੀਂ ਐਂਟਰੀ ਪਾਸ ਲੈਣੀ ਹੈ। ਤਾਂ ਮੇਰੇ ਨਾਲ ਬੈਠੇ ਹੈ ਪ੍ਰਿੰਸੀਪਲ ਸ਼ਾਰਦਾ ਮੈਮ, ਔਰ ਜੋ ਕਿ ਇੰਡੀਅਨ ਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਨੇ ਔਰ ਅਕੈਡਮੀ ਵੀ ਬਹੁਤ ਚਲਾਉਂਦੇ ਨੇ। ਤਾਂ ਇੰਡੀਅਨ ਨੈਸ਼ਨਲ ਸਕੂਲ ਕਿਲਾ ਰੋਡ, ਐਸਐਸਡੀ ਗਰਲ ਕਾਲਜ ਅਮਰੀਕ ਸਿੰਘ ਰੋਡ, ਔਰ ਜਿੱਥੇ ਅਸੀਂ ਬੈਠੇ ਕਾਨਫਰੰਸ ਕਰ ਰਹੇ ਹਾਂ ਭਾਗੂ ਰੋਡ 19 ਨੰਬਰ ਗਲੀ, ਕੋਠੀ ਨੰਬਰ 657, ਔਰ ਡਿਫਰੈਂਟ ਕਨਵੈਂਟ ਸਕੂਲ ਪ੍ਰਤਾਪ ਨਗਰ ਗਲੀ ਨੰਬਰ 16। ਇਹ ਜਿਹੜੀਆਂ ਜਗ੍ਹਾ ਹੈ, ਇੱਥੋਂ ਤੁਸੀਂ ਪਾਸ ਵੀ ਲੈ ਸਕਦੇ ਹੋ, ਫਾਰਮ ਵੀ ਲੈ ਸਕਦੇ ਹੋ ਔਰ 9 ਤੋਂ 2 ਵਜੇ ਦਾ ਟਾਈਮ ਹੈ। ਔਰ ਜਿਹੜੀ ਇਹਦੇ ਵਿੱਚ ਐਂਟਰੀ ਹੈ ਉਹ ਸਿਰਫ ਔਰ ਮਹਿਲਾਵਾਂ ਦੀ ਐਂਟਰੀ ਹੈ ਜਿਹੜੀਆਂ ਇਸ 'ਚ ਪਾਰਟਿਸਿਪੇਟ ਕਰਨਗੀਆਂ। ਇਹਦੇ ਵਿੱਚ ਕੋਈ ਮਤਲਬ ਮੇਰੇ ਬੇਟੇ, ਮੇਰੇ ਭਰਾ ਇਸ ਪਾਰਟਿਸਿਪੇਟ ਨਹੀਂ ਕਰ ਸਕਦੇ, ਕਿਉਂਕਿ ਇਹ ਤੀਆਂ ਦਾ ਪ੍ਰੋਗਰਾਮ ਹੈ, ਸਿਰਫ ਮਹਿਲਾਵਾਂ ਹੀ ਜਿਹੜੀਆਂ ਆਪਣੀਆਂ ਪਰਫਾਰਮੈਂਸ ਦੇ ਸਕਦੀਆਂ
ਤੇ ਪ੍ਰੈਸ ਵਾਲੇ ਵੀ ਆਉਣਗੇ?
ਪ੍ਰੈਸ ਵਾਲੇ ਵੀਰਾਂ ਦਾ, ਹੋਰ ਮਹਿਮਾਨਾਂ ਦਾ ਖੁੱਲ੍ਹਾ ਸੱਦਾ ਹੈ, ਲੇਕਿਨ ਜੋ ਸਟੇਜ ਪਰਫਾਰਮੈਂਸ ਹੈ ਉਹ ਜਿਹੜੀ ਹੈ, ਹਾਂ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਜਿਹੜੇ ਵੀ ਐਂਟਰੀ ਪਾਸ ਹੋਣਗੇ, ਉਹਨਾਂ ਦੇ ਵਿੱਚ ਇੱਕ ਇਸ ਵਾਰ ਵੱਖਰੀ ਗੱਲ ਹੈ ਕਿ ਲੱਕੀ ਡਰਾ ਵੀ ਕੱਢੇ ਜਾਣਗੇ, ਤਾਂ ਕਿ ਮਹਿਲਾਵਾਂ ਦਾ ਉਤਸ਼ਾਹ ਹੈ ਜਿਹੜਾ ਪ੍ਰੋਗਰਾਮ ਦੇ ਵਿੱਚ ਨਾਲੋਂ ਨਾਲ ਬਣਿਆ।